ਸਵਾਗਤ ਹੈ ਤੁਹਾਡਾ YouTube channel Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ, ਉਹ ਲੈ ਕੇ ਆਏ ਆਪਾਂ ਬੈਕ ਗਲੇ ਦੇ ਹਿਸਾਬ ਦੇ ਨਾਲ ਤੀਰੇ ਮੋਢੇ ਦੀ ਕਟਾਈ। ਜਿਹੜਾ ਆਪਾਂ ਬੈਕ ਗਲਾ ਹੈਗਾ ਦੇਖੋ ਬਹੁਤ ਜ਼ਿਆਦਾ ਡੀਪ ਹੈ, ਜਿਹੜਾ ਫਰੰਟ ਗਲਾ ਉਹ ਵੀ ਬਹੁਤ ਜ਼ਿਆਦਾ ਡੀਪ ਹੈ, ਬਹੁਤ ਜ਼ਿਆਦਾ ਭਾਰੀ ਨਾਪ ਹੈਗਾ। ਆਪਾਂ ਤੁਹਾਨੂੰ ਪ੍ਰੋਪਰ ਸਾਰੇ ਸੂਟ ਦੀ ਜਿਹੜੀ ਕਟਾਈ ਦੱਸਾਂਗੇ, ਸਾਰੀ ਜਿਹੜੀ ਸ਼ਰਟ ਦੀ ਕਟਾਈ ਹੈ ਉਹਦੇ ਸਾਰੇ ਨਿਸ਼ਾਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਦੇਖਣਾ ਜੀ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਤੁਸੀਂ ਸਾਨੂੰ ਕਮੈਂਟਾਂ ਰਾਹੀਂ ਤੇ ਸਾਡੇ ਦਿੱਤੇ ਗਏ WhatsApp number ਰਾਹੀਂ ਜਿਹੜਾ ਤੁਸੀਂ ਸਾਨੂੰ ਮੈਸੇਜ ਕਰਕੇ ਡਾਇਰੈਕਟਲੀ ਪੁੱਛ ਸਕਦੇ ਹੋ। ਸਾਡੇ WhatsApp number ਜਿਹੜਾ ਆਪਾਂ ਸਕਰੀਨ ਦੇ ਉੱਪਰ ਚੱਲ ਰਿਹਾ, ਤੁਹਾਨੂੰ ਦਿਸ ਰਿਹਾ ਹੋਣਾ ਵੀ ਜਿਹੜਾ ਸਾਡਾ WhatsApp number ਕਿੰਨਾ ਹੈ, 6284546965 ਦੇ ਉੱਪਰ ਤੁਸੀਂ ਜਿਹੜਾ ਸਾਨੂੰ ਮੈਸੇਜ ਕਰਕੇ ਤੇ ਸਾਡੇ ਤੋਂ ਜਿਹੜੀ ਸਾਰੀ ਪ੍ਰੋਪਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇਹ ਵੀਡੀਓ ਜਿਹੜੀ ਬਹੁਤ ਖਾਸ ਵੀਡੀਓ ਹੈਗੀ, ਬਹੁਤ ਜ਼ਿਆਦਾ ਭਾਰੀ ਨਾਪ ਹੈਗਾ। ਆਪਾਂ ਇਹਨਾਂ ਦਾ ਬੈਕ ਗਲਾ ਜਿਹੜਾ ਉਹਦੇ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਤੀਰੇ ਮੋਢੇ ਦੀ ਜਿਹੜੀ ਕਟਾਈ ਦੱਸਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਸਮਝਾਉਂਦੇ ਹਾਂ ਇਹਦੀ ਕਟਾਈ ਬਾਰੇ। ਆਪਣੇ ਕੋਲੇ ਸ਼ਰਟ ਦਾ ਕੱਪੜਾ ਜਿਹੜਾ ਆਪਾਂ ਲਾਹਿਆ ਹੋਇਆ ਹੈਗਾ, ਇਹ ਆਪਣੇ ਕੋਲੇ ਹੈਗੀ ਗੀ ਲਾਈਨਿੰਗ। ਸਾਰੀ ਕਟਾਈ ਆਪਾਂ ਲਾਈਨਿੰਗ ਦੇ ਉੱਪਰ ਕਰਾਂਗੇ। ਸ਼ਰਟ ਦੇ ਉੱਪਰ ਆਪਾਂ ਲਾਈਨਿੰਗ ਰੱਖਾਂਗੇ, ਉਸ ਤੋਂ ਬਾਅਦ ਉਹਦੀ ਪ੍ਰੋਪਰ ਜਿਹੜੀ ਉਹਦੀ ਕਟਾਈ ਕਰਾਂਗੇ। ਜਿਹੜਾ ਇਹ ਆਪਾਂ ਲਾਈਨਿੰਗ ਦਾ ਕੱਪੜਾ ਹੈਗਾ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਨਾਂ ਦੇ ਨਾਪ ਬਾਰੇ ਸਮਝਾਉਂਦੇ ਆ। ਇਹਨਾਂ ਦਾ ਨਾਪ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਦਾ ਨਾਪ ਕਿੰਨਾ ਕਿੰਨਾ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹ ਕੱਪੜੇ ਨੂੰ ਸੈੱਟ ਕਰਾਂਗੇ, ਇਹਦੇ ਉੱਪਰ ਹੀ ਆਪਾਂ ਜਿਹੜਾ ਸਾਰਾ ਨਾਪ ਲਿਖਾਂਗੇ। ਇਹ ਆਪਾਂ ਪ੍ਰੈਸ ਨਾਲ ਦੇਖੋ ਚੰਗੀ ਤਰ੍ਹਾਂ ਜਿਹੜਾ ਸਾਰਾ ਕੱਪੜਾ ਜਿਹੜਾ ਆਪਾਂ ਸੈੱਟ ਕਰ ਲਿਆ ਸੀਗਾ। ਇਸ ਤਰ੍ਹਾਂ ਦੇਖੋ ਸਾਰਾ ਕੱਪੜਾ ਮੈਂ ਸੈੱਟ ਕਰ ਲਿਆ। ਇਹ ਜਿਹੜੀ ਲਾਈਨਿੰਗ ਹੈ ਦੇਖੋ, ਇਹਨਾਂ ਦੀ ਸ਼ਰਟ ਹੈਗੀ 44 ਇੰਚ ਲੈਂਥ, ਸ਼ਰਟ ਦੀ ਲੰਬਾਈ ਹੈਗੀ 44 ਇੰਚ ਲੈਂਥ ਤਿਆਰ। ਤੇ ਹੁਣ ਆਪਾਂ ਤੁਹਾਨੂੰ ਦੱਸ ਦਿਆਂ ਕਿ ਛਾਤੀ ਹੈਗੀ ਇਹਨਾਂ ਦੀ 26 ਇੰਚ, ਕਮਰ ਹੈਗੀ ਇਹਨਾਂ ਦੀ 24 ਇੰਚ, ਹਿੱਪ ਹੈਗੀ ਇਹਨਾਂ ਦੀ 27.5 ਇੰਚ। ਤੁਸੀਂ ਛਾਤੀ 26 ਇੰਚ, ਕਮਰ ਹੈਗੇ 24 ਇੰਚ, ਹਿੱਪ ਹੈਗੇ 27.5 ਇੰਚ। ਇਹਨਾਂ ਦਾ ਬੈਕ ਗਲਾ ਹੈਗਾ ਗਾ ਜਿਹੜਾ 9 ਇੰਚ ਤੇ ਫਰੰਟ ਹੈਗਾ ਗਾ 8 ਇੰਚ। ਹੁਣ ਬੈਕ ਗਲੇ ਦੇ ਹਿਸਾਬ ਦੇ ਨਾਲ ਆਪਾਂ ਇਹਦੇ ਤੀਰੇ ਮੋਢੇ ਦੀ ਜਿਹੜੀ ਕਟਾਈ ਕਰਨੀ ਪ੍ਰੋਪਰ ਤੁਹਾਨੂੰ ਆਪਾਂ ਉਹ ਸਮਝਾਉਂਦੇ ਆ। ਜਿਹੜਾ ਇਹਨਾਂ ਦਾ ਤੀਰਾ ਪਾਵਾਂਗੇ ਉਹ ਆਪਾਂ ਪਾਵਾਂਗੇ 13 ਇੰਚ ਕਟਾਈ ਦਾ, ਯਾਨੀ ਕਿ ਹਾਫ 6.5 ਇੰਚ, ਕਿਉਂਕਿ ਜੇਕਰ ਇਹਦੇ ਵਿੱਚ ਆਪਾਂ ਤੀਰਾ ਜ਼ਿਆਦਾ ਪਾਵਾਂਗੇ ਤਾਂ ਬੈਕ ਗਲਾ ਦੇਖੋ ਹੈਗਾ ਆਪਣਾ 9 ਇੰਚ, ਉਹਦੇ ਨਾਲ ਕੀ ਹੋ, ਜਿਹੜੀ ਆਪਣੀ ਬੈਕ ਹੈਗੀ ਦੇਖੋ ਪੂਰੀ ਖੁੱਲ੍ਹ ਜਾਂਦੀ ਹੈ, ਤਾਂ ਜਿਹੜਾ ਆਪਣੇ ਬਾਹਾਂ ਦੇ ਉੱਪਰ ਜਿਹੜੇ ਬੈਕ ਦੇ ਉੱਪਰ ਵਲ ਪੈਂਦੇ ਨੇ ਤਾਂ ਉਹਦੇ ਨਾਲ ਫਿਟਿੰਗ ਜਿਹੜੀ ਆਪਣੀ ਸਹੀ ਨਹੀਂ ਆਉਂਦੀ। ਤੁਸੀਂ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ ਹੈਗਾ। ਹੁਣ ਦੇਖੋ ਆਪਾਂ ਇਹਦੀ ਜਿਹੜੀ ਕਟਾਈ ਕਰਾਂਗੇ, ਇਹ ਹੈਗੀ ਕਿ 6.5 ਇੰਚ ਦੇ ਹਿਸਾਬ ਨਾਲ ਕਟਾਈ ਕਰਾਂਗੇ ਆਪਾਂ ਇਸ ਤਰ੍ਹਾਂ। ਤੇ ਆਪਾਂ ਲੰਬਾ ਜਿਹੜਾ ਆਰਮਹੋਲ ਪਾਉਣਾ ਗਾ ਇਹਦੇ ਵਿੱਚ, ਉਹ ਵੀ ਆਪਾਂ ਪਾਉਣਾ ਗਾ 6.5 ਇੰਚ। 6.5 ਇੰਚ ਤੇ ਆਪਾਂ 6 ਵੀ ਪਾ ਸਕਦੇ, ਲੇਕਿਨ ਆਪਾਂ ਇਹਦੇ ਵਿੱਚ 6.5 ਇੰਚ ਪਾਵਾਂਗੇ। ਤੇ ਹੁਣ ਇਹਨਾਂ ਦੇ ਉੱਪਰੋਂ ਪਲੋਈ ਪਾਉਣੀ ਹੈਗੀ।
ਉੱਪਰੋਂ ਪਲੋਈ ਪਾਉਣੀ ਇਹਨਾਂ ਦੀ ਆਪਾਂ 12.5 ਇੰਚ, ਯਾਨੀ ਕਿ ਤਿਆਰ ਹੈ, 12.5 ਤਿਆਰ। ਆਪਾਂ 13 ਇੰਚ ਦੇ ਉੱਪਰ ਨਿਸ਼ਾਨ ਲਗਾਉਣਾ ਗਾ ਇਸ ਤਰ੍ਹਾਂ। ਤੇ ਇੱਕ ਸਾਈਡ ਸਿਲਾਈ ਹੈਗੀ ਨਾ 15.5, ਆਪਾਂ ਰੱਖਾਂਗੇ 16.5, 17 ਇੰਚ ਰੱਖਾਂਗੇ ਆਪਾਂ ਲੰਬੀ ਪਲੇ, ਹਾਂ, ਜਿਹੜੀ ਸਾਈਡ ਸਿਲਾਈ ਹੈ, ਕਿਉਂਕਿ ਦੇਖੋ ਪੇਟ ਜ਼ਿਆਦਾ ਭਾਰੀ ਹੈਗਾ ਤੇ ਹਿੱਪ ਹੈ ਜਿਹੜੀ ਥੋੜੀ ਜਿਹੀ ਜ਼ਿਆਦਾ ਹੈਗੀ, ਉਹਦੇ ਨਾਲ ਆਪਣੀ ਜਿਹੜੀ ਸਾਈਡ ਸਿਲਾਈ ਹੈਗੀ ਉਹ ਜੇਕਰ ਆਪਾਂ ਥੋੜੀ ਜਿਹੀ ਨੀਚੇ ਨੂੰ ਰੱਖਾਂਗੇ ਤਾਂ ਆਪਣੀ ਜਿਹੜੀ ਦੇਖੋ ਬੈਲਟ ਵਗੈਰਾ ਸਲਵਾਰ ਦੀ ਨਹੀਂ ਦਿਸਦੀ, ਤਾਂ ਬਹੁਤ ਸੋਹਣੇ ਢੰਗ ਦੇ ਨਾਲ ਜਿਹੜੀ ਆਪਣੀ ਸਲਵਾਰ ਦੀ ਸਿਲਾਈ ਹੈਗੀ ਬਿਲਕੁਲ ਵਧੀਆ ਲੱਗਦੀ ਹੈ। ਤੇ ਇੱਕ ਆ ਗਈ ਦੇਖੋ ਆਪਣੀ ਇਹਦੀ ਬੈਲਟ ਦੀ ਲੰਬਾਈ। ਬੈਲਟ ਦੀ ਲੰਬਾਈ ਹੈਗੀ ਕਿ ਜਿਹੜੀ ਆਪਣੀ, ਸੌਰੀ, ਪਲੇਟ ਦੀ ਲੰਬਾਈ, ਇਹਦੀ ਪਲੇਟ ਦੀ ਲੰਬਾਈ, ਪਲੋਈ ਦੀ ਲੰਬਾਈ ਹੈਗੀ ਕਿ 7 ਇੰਚ, ਆਪਾਂ ਉੱਪਰੋਂ ਰੱਖੀ ਹੈਗੀ ਦੇਖੋ 13 ਇੰਚ, ਇਹ ਸਾਈਡ ਸਿਲਾਈ ਰੱਖੀ ਹੈ 17 ਇੰਚ, ਲੰਬਾ ਪਲੇਟ ਰੱਖਿਆ ਆਪਾਂ 7 ਇੰਚ। ਹੁਣ ਜਿਹੜੇ ਇਹ ਸਾਰੇ ਨਿਸ਼ਾਨ ਨੇ, ਇਹ ਸਾਰੇ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਬਿਲਕੁਲ ਸਿੱਧਾ ਕਰਾਂਗੇ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਿੱਧਾ ਕਰਾਂਗੇ ਆਪਾਂ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਵੀ ਬਿਲਕੁਲ ਸਿੱਧਾ ਕਰ ਲਾਂਗੇ। ਹੁਣ ਇਹ ਨਿਸ਼ਾਨ ਨੂੰ ਵੀ ਬਿਲਕੁਲ ਆਪਾਂ ਸਿੱਧਾ ਕਰ ਲਾਂਗੇ। ਇੱਥੇ ਆਪਾਂ ਬਿਲਕੁਲ ਡੱਬਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਪਲੇਟਾਂ ਦੀ ਗੈਪ ਰੱਖਣੀ, ਯਾਨੀ ਕਿ ਚੌੜਾਈ ਰੱਖਣੀ, ਇਹਦੇ ਵਿਚਕਾਰ ਗੈਪ ਰੱਖਣੀ ਦੋਨਾਂ ਪਲੋਈਆਂ ਦੇ, ਉਹ ਲਾਵਾਂਗੇ ਆਪਾਂ 4.25 ਇੰਚ, ਯਾਨੀ ਕਿ 8.5 ਇੰਚ, 4.25 ਇੰਚ ਯਾਨੀ ਕਿ 8.5 ਇੰਚ। ਹੁਣ ਜਿਹੜੀ ਆਪਾਂ ਇਹ ਵਾਲੀ ਗੋਲਾਈ ਦੇਣੀ ਹੈ, ਇਹ ਆਪਾਂ ਉਸੇ ਤਰ੍ਹਾਂ ਹੀ ਦੇਣੀ ਹੈ। ਦੇਖੋ 1.5 1.5 ਦੇ ਹਿਸਾਬ ਨਾਲ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਗੋਲਾਈ ਦੇਣੀ। ਹੁਣ ਆਪਾਂ ਲਗਾਵਾਂਗੇ ਛਾਤੀ ਦਾ ਨਿਸ਼ਾਨ। ਛਾਤੀ ਹੈਗੀ 26 ਇੰਚ ਤੇ ਆਪਾਂ 27 ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਜਿਹੜੀਆਂ ਪਲੇਟਾਂ ਪਾਉਣੀਆਂ ਨੇ ਉਹਦੇ ਵਿੱਚ ਆਪਣਾ ਜਿਹੜਾ 1 ਇੰਚ ਕੱਪੜਾ ਹੈਗਾ ਉਹ ਚਲਿਆ ਜਾਊਗਾ। ਹੁਣ ਇੱਥੋਂ ਆਪਾਂ ਪਲੇਟ ਦੀ ਲੰਬਾਈ ਜਿਹੜੀ ਚੌੜਾਈ ਰੱਖਣੀ ਹੈ, ਇਹ ਵਾਲੀ ਗੈਪ ਰੱਖਣੀ ਹੈਗੀ, ਇਹ ਰੱਖਣੇ ਆਪਾਂ 3.5 ਇੰਚ, 3.5 ਇੰਚ ਤੇ। ਤੇ ਜਿਹੜੀ ਇਹ ਵਾਲੀ ਲੰਬਾਈ ਰੱਖਣੀ ਆਪਾਂ, ਇਹ ਪਲੇਟ ਜਿਹੜੀ ਆਪਣੀ ਲੰਬੀ 7 ਇੰਚ ਦੀ, ਇਹਦਾ ਆਪਾਂ ਹਾਫ ਕਰਾਂਗੇ 3.5 ਇੰਚ। 3.5 ਇੰਚ ਤੁਸੀਂ ਦੇਖ ਸਕਦੇ ਹੋ ਆਪਣਾ ਬਿਲਕੁਲ ਸੈਂਟਰ ਆ ਗਿਆ। ਇੱਥੋਂ ਆਪਾਂ ਇਹਦੀ ਗੈਪ ਰੱਖਾਂਗੇ 3 ਇੰਚ, 3 ਇੰਚ ਤੇ ਰੱਖਾਂਗੇ ਆਪਾਂ। ਇਹ ਨਿਸ਼ਾਨ ਆਪਾਂ ਬਿਲਕੁਲ ਫੱਟੀ ਦੇ ਨਾਲ ਇਹਨੂੰ ਵੀ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਹੁਣ ਆ ਗਿਆ ਦੇਖੋ ਬੈਕ ਦੀ ਗੋਲਾਈ, ਜਿਹੜਾ ਬੈਕ ਪੱਲਾ ਹੈਗਾ ਉਹਦੀ ਕਟਾਈ। ਉਹਦੀ ਦੇਖੋ ਆਪਾਂ ਇਸ ਤਰ੍ਹਾਂ ਬਿਲਕੁਲ ਪਹਿਲਾਂ ਸਿੱਧਾ ਨਿਸ਼ਾਨ ਲਗਾਵਾਂਗੇ, ਆਪਾਂ ਫੱਟੀ ਨਾਲ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਬੈਕ ਗਲਾ ਹੈਗਾ ਇਹਨਾਂ ਦਾ 9 ਇੰਚ, ਬੈਕ ਗਲਾ 9 ਇੰਚ, ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਜਿਹੜੀ ਗੋਲਾਈ ਪਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਸਿੱਧਾ ਨਿਸ਼ਾਨ ਲਗਾ ਕੇ 1 ਇੰਚ ਦੀ ਗੋਲਾਈ ਜਿਹੜੀ ਅੰਦਰ ਨੂੰ ਆਪਾਂ ਪਾਈ ਹੈ। ਇਹ ਨਿਸ਼ਾਨ ਜਿਹੜਾ ਆਪਾਂ ਇਸ ਤਰੀਕੇ ਨਾਲ ਲਗਾਏ ਨੇ। ਹੁਣ ਆਪਾਂ ਇਹ ਨਿਸ਼ਾਨੀਆਂ ਤੋਂ ਪਹਿਲਾਂ ਕੱਟ ਕਰਾਂਗੇ ਇਹਨੂੰ।
ਇਸ ਤਰ੍ਹਾਂ। ਹੁਣ ਆ ਗਈ ਆਪਣੀ ਦੇਖੋ ਫਰੰਟ ਵਾਲੀ। ਇਹ ਆਪਾਂ ਦੋ ਪੱਲੇ ਲਵਾਂਗੇ ਇਸ ਤਰ੍ਹਾਂ। ਇਹ ਦੋ ਪੱਲਿਆਂ ਦੀ ਆਪਾਂ ਕਟਾਈ ਕਰਾਂਗੇ। ਹੁਣ ਇੱਕ ਟੱਕ ਲਗਾਵਾਂਗੇ ਆਪਾਂ ਇਸ ਸਾਈਡ ਤੇ, ਇੱਕ ਟੱਕ ਲਗਾਵਾਂਗੇ ਸਾਈਡ ਸਿਲਾਈ ਦੇ ਉੱਪਰ, ਇੱਕ ਟੱਕ ਆਪਾਂ ਇਹ ਪਲੇਟ ਦੇ ਉੱਪਰ ਲਗਾਵਾਂਗੇ। ਇਹ ਸਾਰੇ ਨਿਸ਼ਾਨ ਜਿਹੜੇ ਆਪਾਂ ਲੱਗ ਗਏ, ਇੱਥੋਂ ਆਪਾਂ ਇਹ ਲਾਈਨਿੰਗ ਨੂੰ ਦੇਖੋ ਅਲੱਗ-ਅਲੱਗ ਕਰ ਲਾਂਗੇ ਨੀਚੇ ਤੋਂ। ਇਹ ਦੇਖੋ, ਆਪਾਂ ਨੀਚੇ ਤੋਂ ਪੱਲੇ ਦੋਨੇ ਅਲੱਗ-ਅਲੱਗ ਕਰ ਲਏ। ਹੁਣ ਇਹ ਨਿਸ਼ਾਨਾਂ ਨੂੰ ਆਪਾਂ ਦੂਸਰੀ ਸਾਈਡ ਤੇ ਕੱਢਾਂਗੇ ਇਸ ਤਰ੍ਹਾਂ। ਦੇਖੋ, ਇੱਕ ਨਿਸ਼ਾਨ ਆਪਣਾ ਇਹ ਆ ਗਿਆ। ਇਹ ਸਾਰੇ ਆਪਾਂ ਨਿਸ਼ਾਨਾਂ ਨੂੰ ਦੇਖਦੇ ਹੋਏ ਆਪਾਂ ਨਿਸ਼ਾਨ ਜਿਹੜੇ ਸਾਰੇ ਕੰਪਲੀਟ ਕਰ ਲਾਂਗੇ। ਇਹ ਆਪਣੇ ਸਾਰੇ ਜਿਹੜੇ ਕੰਪਲੀਟ ਹੋ ਗਈ ਲਾਈਨਿੰਗ। ਹੁਣ ਆਪਾਂ ਕੱਟਾਂਗੇ ਸ਼ਰਟ ਦਾ ਕੱਪੜਾ। ਹੁਣ ਆਪਣੇ ਕੋਲ ਹੈਗਾ ਸ਼ਰਟ ਦਾ ਕੱਪੜਾ। ਸ਼ਰਟ ਦੇ ਕੱਪੜੇ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਦੇਖੋ ਰੱਖ ਲਾਂਗੇ। ਇਹਦੇ ਉੱਪਰ ਵੀ ਆਪਾਂ ਪ੍ਰੈਸ ਮਾਰ ਕੇ ਸੈੱਟ ਕੀਤਾ ਹੋਇਆ ਹੈਗਾ। ਇਹ ਨੀਚੇ ਤੋਂ ਦੇਖੋ ਆਪਾਂ ਕੱਪੜਾ ਇਹਦਾ ਅਲੱਗ ਕਰ ਦਾਂਗੇ ਦੋਨੇ ਪੀਸ। ਹੁਣ ਆਪਾਂ ਫਰੰਟ ਪੱਲਾ ਲਵਾਂਗੇ। ਫਰੰਟ ਪੱਲੇ ਨੂੰ ਆਪਾਂ ਫਰੰਟ ਪੱਲੇ ਦੇ ਉੱਪਰ ਰੱਖਾਂਗੇ ਇਸ ਤਰ੍ਹਾਂ। ਇਹਦੇ ਆਪਾਂ ਮੋਢੇ ਦੀ ਕਟਾਈ ਜਿਹੜੀ ਸਿਰਫ ਨਾਲ ਨਾਲ ਕਰਾਂਗੇ ਇਸ ਤਰ੍ਹਾਂ।
ਹੁਣ ਆਪਾਂ ਕਰਾਂਗੇ ਬੈਕ ਪੱਲੇ ਦੀ ਕਟਾਈ। ਇਸੇ ਤਰ੍ਹਾਂ ਹੀ ਆਪਾਂ ਇਹਦੇ ਉੱਪਰ ਰੱਖਾਂਗੇ ਬੈਕ ਪੱਲਾ। ਇਹ ਹੋ ਗਈ ਦੇਖੋ ਆਪਣੀ ਬੈਕ ਪੱਲੇ ਦੀ ਕਟਾਈ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।